ਸਰਕਾਰੀ ਨੌਕਰੀ ਦੇ ਲਈ ਟੈਸਟ ਦੇਣ ਦੇ ਸਮੇਂ Bluetooth ਦੇ ਨਾਲ ਨਕਲ ਮਾਰਦਾ ਸੀ ਹਰਿਆਣਾ ਦਾ ਇਹ ਨੌਜਵਾਨ, ਜਿਸ ਨੂੰ ਹੁਣ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਹੁਣ ਨਾਲ ਹੀ ਜਿਹੜੇ ਮਦਦ ਕਰਦੇ ਸੀਗੇ, ਉਹਨਾਂ ਲੋਕਾਂ ਨੂੰ ਵੀ ਕਾਬੂ ਕਰਕੇ ਨਾਮਜ਼ਦ ਕੀਤਾ ਗਿਆ ਹੈ। ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਤੇ ਇੱਕ ਸਕੂਲ ਦੇ ਵਿੱਚ ਮਲਟੀਪਲਸ ਹੈਲਥ ਵਰਕਰ ਦੀ ਨੌਕਰੀ ਦਾ ਟੈਸਟ ਦੇਣ ਦੇ ਲਈ ਹਰਿਆਣਾ ਦਾ ਨਿਵਾਸੀ ਵਿਅਕਤੀ ਉੱਥੇ ਆਇਆ ਸੀ। Bluetooth ਦੇ ਅ, ਜ਼ਰੀਏ ਨਕਲ ਕਰਦਾ ਹੋਇਆ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੇ ਉਸ ਦੇ ਨਾਲ ਸਹਾਇਤਾ ਕਰਨ ਵਾਲੇ ਸੀਗੇ, ਉਹਨਾਂ ਨੂੰ ਵੀ ਕਾਬੂ ਕੀਤਾ ਗਿਆ ਤੇ ਨਾਮਜ਼ਦ ਕੀਤਾ ਗਿਆ। ਇਸੇ ਚੱਲਦੇ ਦੱਸ ਦਈਏ ਕਿ ਇੱਕ ਸਕੂਲ ਦੇ ਵਿੱਚ ਇਹ ਮਲਟੀਪਰਪਜ਼ ਹੈਲਥ ਵਰਕਰ ਨੌਕਰੀ ਦਾ ਟੈਸਟ ਲਿੱਤਾ ਜਾ ਰਿਹਾ ਸੀ ਤੇ ਉੱਥੇ ਵੱਡੀ ਸੰਖਿਆ ਦੇ ਵਿੱਚ ਨੌਜਵਾਨ ਜਿਹੜੇ ਸੀ, ਉਹਨਾਂ ਨੇ ਹਿੱਸਾ ਲਿਆ ਹੋਇਆ ਸੀ। ਇਸ ਦੌਰਾਨ ਹਰਿਆਣਾ ਜ਼ਿਲ੍ਹੇ ਦੇ ਫਤਿਹਾਬਾਦ ਦਾ ਇੱਕ ਪਿੰਡ ਦਾ ਨੌਜਵਾਨ ਗੁੱਜਾਵਾਲਾ ਨਿਵਾਸੀ ਜਿਹੜਾ ਸੀਗਾ, ਉਹ ਉੱਥੇ Bluetooth ਡਿਵਾਈਸ ਦੇ ਨਾਲ ਬਾਹਰੀ ਵਿਅਕਤੀ ਦੀ ਮਦਦ ਦੇ ਨਾਲ ਉੱਥੇ ਅ, ਪੇਪਰ ਕਰ ਰਿਹਾ ਸੀਗਾ ਤੇ ਜਿਸ ਤੋਂ ਬਾਅਦ ਉਸ ਨੂੰ ਫੜ ਲਿੱਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਉਸ ਪੂਰੇ ਮਾਮਲੇ ਦੇ ਵਿੱਚ ਜਾਂਚ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਮਲਾ ਹੁਣ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ। ਯਾਨੀ ਕਿ ਹੁਣ ਇਹ ਆਪਣਾ ਜਿਹੜਾ ਟੈਸਟ ਦੇਣ ਦੇ ਲਈ ਆਇਆ ਹੋਇਆ ਸੀਗਾ ਤੇ ਉਸ ਦੌਰਾਨ ਉਸ ਦੇ ਵੱਲੋਂ Bluetooth ਦੀ ਮਦਦ ਦੇ ਨਾਲ ਵੱਡੇ ਪੱਧਰ ਦੀ ਨਕਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਦੀ ਨਾਲ ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਆ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਨੇ ਕੀ ਕੁਝ ਕਿਹਾ, ਤੁਸੀਂ ਬਿਆਨ ਸੁਣ ਸਕਦੇ ਹੋ, ਪਰ ਉਸ ਵਿਅਕਤੀ ਨੂੰ ਨਕਲ ਕਰਨੀ ਮਹਿੰਗੀ ਪੈ ਗਈ, ਜਿਸ ਤੋਂ ਬਾਅਦ Bluetooth ਡਿਵਾਈਸ ਦੀ ਮਦਦ ਨਾਲ ਕਿਵੇਂ ਉਹ ਚਲਾਕੀ ਕਰਦਾ ਸੀਗਾ, ਪਰ ਪੁਲਿਸ ਨੇ ਉਸ ਨੂੰ ਰੰਗੇ ਹੱਥੀਂ ਕਾਬੂ ਕਰਕੇ ਪੂਰੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਤੋਂ ਬਾਅਦ ਮਾਮਲਾ ਕਾਫੀ ਭਖ ਗਿਆ ਹਰਿਆਣੇ ਦਾ ਇਹ ਵਿਅਕਤੀ, ਜਿਸ ਤੋਂ ਬਾਅਦ ਹੁਣ ਇਸ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ।
ਸਰ, ਕੱਲ ਮਲਟੀਪਰਪਜ਼ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿਨ੍ਹਾਂ 'ਚੋਂ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ। ਇਸ ਅ, ਸਕੂਲ ਦੇ ਵਿੱਚ ਜਿਹੜਾ ਪ੍ਰੀਖਿਆ ਸਮੇਂ ਇੱਕ ਲੜਕਾ ਅ, ਕੋਈ Bluetooth ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਜਿਹੜੇ ਇਨਵੀਜ਼ੀਲੇਟਰ ਨੇ, ਉਹਨਾਂ ਨੇ ਉਹਨੂੰ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਪੰਜ ਸੌ ਜਿਹੜਾ ਉਹ ਕੱਲ੍ਹ ਦੀ ਡੇਟ 'ਚ ਦਰਜ ਕੀਤਾ ਸੀਗਾ। ਇੱਕ ਇਨਵੀਜ਼ੀਲੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ, ਉਹ ਸਬੂਤਾਂ ਸਮੇਤ ਡਿਵਾਈਸ, Bluetooth ਤੇ ਹੋਰ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮੁਕੱਦਮਾ ਦਰਜ ਕਰਨ ਲਈ ਅ, ਬੇਨਤੀ ਕੀਤੀ ਸੀ, ਜਿਹਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਅਮਲ 'ਚ ਲਿਆਂਦੀ ਹੈ। ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਦੇਣ ਲਈ ਆਇਆ ਸੀਗਾ, ਇਹਨੂੰ ਮੌਕੇ ਤੋਂ ਕਾਬੂ ਕੀਤਾ। ਇਸ ਲੜਕੇ ਦੀ ਪੁੱਛਗਿੱਛ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਅ, ਹੋਰ ਹੈਲਪ ਕਰ ਰਿਹਾ ਸੀਗਾ, ਜਿਹਦਾ ਨਾਂ ਕੁਲਦੀਪ ਸਿੰਘ ਆ। ਉਹ ਇਹਦੇ ਪਿੰਡ ਦਾ ਹੀ ਆ। ਇਹਨਾਂ ਦਾ ਅ, ਪਿੰਡ ਹੈਗਾ ਕਾਜੂਵਾਲਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ।
ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਅ, ਦੋਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ। ਅੱਜ ਅ, ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁੱਛਗਿੱਛ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਨਯੋਗ ਅਦਾਲਤ 'ਚ ਇਹਦਾ ਚਲਾਨ ਦਿਆਂਗੇ।